ਉੱਤਰ ਪ੍ਰਦੇਸ਼ ਦੇ ਪੀਲੀਭੀਤ ਦੇ ਵਿੱਚ ਆ, ਟਾਟਰਗੰਜ ਦੇ ਵਿੱਚ ਆ, ਜਿੱਥੋਂ ਕਿ ਕੁਝ ਖਬਰਾਂ ਆਈਆਂ ਸੀ ਕਿ ਸਿੱਖ ਈਸਾਈ ਬਣ ਰਹੇ ਨੇ। ਅਸੀਂ ਉਹਨਾਂ ਲੋਕਾਂ ਦੀ ਹਾਲਤ ਵੀ ਤੁਹਾਨੂੰ ਦਿਖਾਉਨੇ ਆ, ਗਰਾਊਂਡ ਤੇ ਤੁਹਾਨੂੰ ਦਿਖਾਉਨੇ ਆ ਕਿ ਕਿਸ ਤਰੀਕੇ ਦੀ ਜ਼ਿੰਦਗੀ ਬਤੀਤ ਇਹ ਜਿਹੜੇ ਸਿੱਖ ਨੇ ਉਹ ਕਰਦੇ ਨੇ, ਕਿਉਂਕਿ ਇੱਥੇ ਸਹੂਲਤ ਦਾ ਨਾਮ ਦੀ ਤਾਂ ਕੋਈ ਚੀਜ਼ ਨਜ਼ਰ ਹੀ ਨਹੀਂ ਆਉਂਦੀ। ਕੱਚੇ ਘਰ ਨੇ, ਝੋਪੜੀਆਂ ਨੇ, ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਹਾਲਾਤ ਆਪਣੇ ਆਪ ਦੇ ਵਿੱਚ ਬਿਆਨ ਕਰਦੇ ਨੇ। ਪਰ ਜਿਹੜੇ ਲੋਕ ਧਰਮ ਪਰਿਵਰਤਨ ਕਰਦੇ ਨੇ, ਉਹ ਪਖੰਡੀ ਲੋਕ, ਉਹ ਇਹਨਾਂ ਨੂੰ ਕਈ ਵਾਰ ਲਾਲਚ ਦੇ ਦਿੰਦੇ ਨੇ ਕਿ ਤੁਹਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਾਵਾਂਗੇ, ਤੁਹਾਡਾ ਇਲਾਜ ਵਧੀਆ ਥਾਂ ਤੇ ਕਰਵਾ ਦੇਵਾਂਗੇ। ਉਹ ਸਾਰੀਆਂ ਚੀਜ਼ਾਂ ਨੇ। ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਕੱਚੇ ਜਿਹੜੇ ਇਹ ਘਰ ਨੇ, ਝੋਪੜੀਆਂ ਨੇ ਜਿਹੜੀਆਂ ਸਰਾਕੜੇ ਦੀਆਂ ਜਿਹੜੀਆਂ ਪਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਦੋਂ ਝੱਖੜ, ਮੀਂਹ, ਹਨੇਰੀ ਚੱਲਦਾ ਤਾਂ ਇਹਨਾਂ ਵਿੱਚ ਹੀ ਜਿਹੜਾ ਇਹਨਾਂ ਨੂੰ ਜਿਹੜਾ ਆਪਣਾ ਸਮਾਂ ਬਤੀਤ ਕਰਨਾ ਪੈਂਦਾ ਹੈ। ਸੱਤ ਸੱਤ ਦਿਨ, ਅੱਠ ਅੱਠ ਦਿਨ ਕਈ ਵਾਰ ਲਾਈਟ ਨਹੀਂ ਆਉਂਦੀ, ਤਾਂ ਅਜਿਹੇ ਦੇ ਵਿੱਚ ਲਾਈਟ ਤੋਂ ਬਿਨਾਂ ਕਿਸ ਤਰੀਕੇ ਨਾਲ ਰਹਿਣਾ ਪੈਂਦਾ ਹੈ, ਰੁਜ਼ਗਾਰ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਦਾ ਚੱਲਦਾ, ਘਰ-ਬਾਰ ਕਿਵੇਂ ਚੱਲਦਾ, ਬੱਚਿਆਂ ਨੂੰ ਕਿੱਥੇ ਪੜਾਉਂਦੇ ਨੇ, ਆਪਾਂ ਗੱਲਬਾਤ ਕਰਾਂਗੇ। ਸਿੱਖ ਨੇ, ਉਹ ਸਿੱਖ ਨੇ ਜਿਹੜੇ ਇਸ ਸਮੇਂ ਆਪਣੀ ਜ਼ਿੰਦਗੀ ਦੇ ਨਾਲ ਵੀ ਜਿਹੜਾ ਲੜ ਰਹੇ ਨੇ, ਮਿਹਨਤ ਵੀ ਕਰ ਰਹੇ ਨੇ। ਗੱਲਬਾਤ ਕਰਾਂਗੇ। ਕੀ ਨਾਮ ਤੁਹਾਨੂੰ ਲੱਗ
ਇੱਕ ਤੁਸੀਂ ਜਿਹੜੀ ਗੱਲ ਛੇੜੀ ਹੈਗੀ ਆ, ਮੈਂ ਪ੍ਰਤਾਪ ਸਿੰਘ ਹੈਗਾ ਟਾਟਰਗੰਜ ਤੋਂ, ਪੱਤਰਕਾਰ ਦਾ ਭਰਾ ਹੀ ਹੈਗਾ ਵੱਡਾ। ਤੁਸੀਂ ਧਰਮ ਪਰਿਵਰਤਨ ਦੀ ਇਹ ਗੱਲ ਛੇੜੀ ਆ, ਇਹਦੇ ਵਿੱਚ ਕੋਈ ਮਸਲਾ ਨਹੀਂ ਹੈਗਾ। ਇਹ ਇਹ ਖਾਲੀ ਇੱਕ ਜ਼ਮੀਨੀ ਵਿਵਾਦ ਸੀਗਾ ਜਿਹਦੇ ਵਿੱਚੋਂ ਉੱਠਿਆ ਇਹ ਧਰਮ ਪਰਿਵਰਤਨ ਵਾਲਾ ਔਰ ਪ੍ਰਧਾਨ ਨੂੰ ਫਸਾਇਆ ਗਿਆ। ਔਰ ਇਹਦੇ ਵਿੱਚ ਧਰਮ ਪਰਿਵਰਤਨ ਵਾਲੀ ਤਾਂ ਗੱਲ ਹੀ ਨਹੀਂ ਸੀਗੀ। ਜਿੰਨਾ ਦਿਲ ਮੰਨਦਾ ਹੈ, ਮੰਨ ਕੇ ਚੱਲੋ ਜਿਵੇਂ ਮੈਂ ਹੀ ਹੈਗਾ, ਮੈਂ ਹੀ- ਮੈਨੂੰ ਸਰੀਰ ਦਰਦ ਹੈ ਤਾਂ ਮੈਂ ਗਿਆ ਉੱਥੇ ਪਾਸਟਰ ਕੋਲ ਗਿਆ, ਪ੍ਰਾਰਥਨਾ ਕਰਵਾਈ। ਉਹ ਆਪ ਦੇ ਉੱਤੇ ਹੀ ਹੁੰਦਾ ਹੈ। ਇਹ ਜ-
ਠੀਕ ਹੋ ਜਾਂਦਾ ਫਿਰ ਉਹ?
ਠੀਕ ਤਾਂ ਜੇ ਅਗਰ ਉਹਦਾ ਪ੍ਰਮਾਤਮਾ ਦੇ ਹੀ ਹੈਗਾ। ਜਿਵੇਂ ਹੁਣ ਮੈਂ ਮੰਨ ਕੇ ਚੱਲ ਗੁਰਦੁਆਰੇ ਗਿਆ, ਸਰਦਾ ਨਾਲ ਮੱਥਾ ਟੇਕਿਆ, ਸਰਦਾ ਨਾਲ ਮੱਥਾ ਟੇਕਿਆ ਤੇ ਮੈਨੂੰ ਸੰਤੁਸ਼ਟੀ ਮਿਲੀ। ਮੈਂ ਹਾਂ ਵੀ ਮੇਰਾ ਸਤਿਗੁਰੂ ਹੈਗਾ। ਅਸੀਂ ਮੰਨਦੇ ਤਾਂ ਨਹੀਂ ਹੈਗੇ। ਮੰਨ ਕੇ ਚਲੋ ਮੇਰਾ ਪੱਤਰਕਾਰ ਭਰਾ ਹੈਗਾ, ਉਹਦੇ ਤੇ ਵੀ ਆਰੋਪ ਲੱਗਿਆ ਹੈ, ਮਹਿਤਾਬ ਸਿੰਘ ਉਹਦਾ ਨਾਂ ਹੈ, ਉਹਦੇ ਤੇ ਵੀ ਆਰੋਪ ਲੱਗਿਆ ਕਿ ਧਰਮ ਪਰਿਵਰਤਨ ਕਰਵਾਉਣ ਵਿੱਚ ਇਹਦਾ ਵੀ ਹੈਗਾ। ਇੱਕ ਗੰਗਾ ਸਿੰਘ ਹੈਗਾ, ਪੁੱਤਰ ਬਚਨ ਸਿੰਘ, ਉਹਦੇ ਉਹਦੀ ਜ਼ਮੀਨੀ ਵਿਵਾਦ ਸੀਗਾ। ਜ਼ਮੀਨੀ ਵਿਵਾਦ ਤੋਂ ਚੱਲਿਆ, ਉਹਨੇ ਪ੍ਰਧਾਨ ਤੇ ਲਾਤਾ ਆਰੋਪ ਧਰਮ ਪਰਿਵਰਤਨ ਦਾ। ਫਿਰ ਉਹਨੂੰ ਪਕੜਿਆ ਗਿਆ ਪੀਲੀਭੀਤ ਤੋਂ। ਪੀਲੀਭੀਤ ਤੋਂ ਫਿਰ ਇੱਥੇ ਟਾਂਡਾ ਚ ਕਿਵੇਂ ਆ ਗਿਆ? ਉਹਦੀ ਵੀ ਜਾਂਚ ਚਾਹੀਦੀ ਹੈ ਸਾ- ਸਾਨੂੰ। ਸਾਡੇ ਪਿੰਡ ਦਾ ਪ੍ਰਧਾਨ ਹੈਗਾ, ਉਹਦਾ ਵੀ ਕੋਈ ਪ੍ਰੂਫ ਜਾਂ ਕੋਈ ਉਹਦਾ ਕਰਨ ਪੂਰਾ। ਸਾਨੂੰ ਸਾਡਾ ਪ੍ਰਧਾਨ ਨਿਰਦੋਸ਼ ਇੱਥੇ ਸਾਬਿਤ ਹੋਣਾ ਚਾਹੀਦਾ।
ਨਹੀਂ, ਲਾਲਚ ਦਿੰਦੇ ਨੇ ਇੱਥੇ ਲੋਕ, ਉਹ ਕੀ ਕਹਿੰਦੇ ਨੇ ਵੀ ਤੁਹਾਨੂੰ ਅ, ਵਧੀਆ ਸਕੂਲਾਂ 'ਚ ਪੜ੍ਹਾਵਾਂਗੇ ਤੁਹਾਡੇ ਬੱਚਿਆਂ ਨੂੰ, ਮੈਡੀਕਲ ਦਾ।
ਇਹ ਤਾਂ ਝੂਠਾ ਇਲਜ਼ਾਮ ਲੱਗਿਆ ਹੋਇਆ, ਕੋਈ ਲਾਲਚ ਨਹੀਂ ਹੈਗਾ। ਜਿਸ ਦਾ ਦਿਲ ਹੈ ਤੋਂ ਜਾਂਦਾ ਸੀਗਾ।
ਤੁਸੀਂ ਉਹਨਾਂ ਨਾਲ ਜੁੜੇ ਹੋ?
ਨਾ, ਉਹਨਾਂ ਨਾਲ ਨਹੀਂ ਜੁੜਿਆ ਸੀ। ਇਹ ਡੇਢ ਸਾਲ ਹੋ ਗਿਆ। ਔਰ ਆਪਣੇ ਇੱਥੇ ਪ੍ਰਧਾਨ ਜੀ ਵੀ ਹੋਣਗੇ, ਭਜਨ ਸਿੰਘ ਜੀ, ਉਹਨਾਂ ਨੂੰ ਪੁੱਛ ਲਓ, ਡੇਢ ਸਾਲ ਹੋ ਗਿਆ ਇਹ ਬੰਦ ਪਿਆ ਹੈ। ਔਰ ਜਦੋਂ ਦਾ ਉੱਥੋਂ ਦਾ ਸੁਣਿਆ ਸੀ ਮੈਂ ਚੰਡੀਗੜ੍ਹ ਤੋਂ ਕਿ ਲੁਧਿਆਣੇ ਤੋਂ ਹੈਗਾ ਉਹ ਬਲਜਿੰਦਰ ਪਾਸਟਰ, ਉਹਨਾਂ ਨੂੰ ਜਦੋਂ ਦਾ ਹਾਂ, ਪਖੰਡਵਾਦ ਦਾ ਉਹਨੇ ਕੀਤਾ ਸੀਗਾ, ਉਦੋਂ ਦਾ ਹੀ ਇੱਥੇ ਬੰਦ ਪਿਆ ਹੈ,
ਉਹਦਾ ਜੇਲ੍ਹ 'ਚ ਆ ਹੁਣ, ਉਹ ਵੀ ਪਖੰਡਵਾਦ ਦੀ ਦੁਕਾਨ, ਉਦੋਂ ਜਾਣੀ ਜਦੋਂ ਬਜਿੰਦਰ ਪਾਸਟਰ ਜੇਲ੍ਹ 'ਚ ਗਿਆ, ਉਸ ਤੋਂ ਬਾਅਦ ਇਹਨਾਂ ਦਾ ਕੰਮ ਠੱਪ ਹੋ ਗਿਆ।
ਠੱਪ ਹੋ ਗਿਆ।
ਉਰੇ ਵੀ ਆਉਂਦਾ ਸੀ ਉਹ?
ਨਾ, ਇੱਥੇ ਨਹੀਂ ਆਉਂਦਾ ਸੀ, ਇੱਥੇ ਨਹੀਂ ਆਉਂਦਾ ਸੀ। ਇੱਥੇ ਨੇਪਾਲ ਤੋਂ ਆਉਂਦੇ ਸੀਗੇ, ਜਿਵੇਂ ਵੀ ਮਾੜਾ ਮੋਟਾ ਪਾਸਟਰ ਜਿਵੇਂ ਕਰਦਾ ਸੀਗਾ, ਉਦੋਂ ਦਾ ਹੀ ਬੰਦ ਹੋਇਆ ਉਹ।
ਜਾਣੀ ਕਿ ਉਹ ਜਦੋਂ ਬਲਾਤਕਾਰ ਦੇ ਮਾਮਲੇ 'ਚ ਜੇਲ੍ਹ ਗਿਆ, ਉਦੋਂ ਬਾਅਦ 'ਚ ਉਰੇ ਵੀ ਅਸਰ ਪਿਆ ਉਹ ਚੀਜ਼ ਦਾ ਉਹ?
ਹਾਂ, ਨਾ ਨਾ, ਉਹ ਨਹੀਂ ਪਿਆ।
ਨਹੀਂ ਨਹੀਂ, ਵੀ ਉਹ ਚੀਜ਼ ਦਾ ਅਸਰ ਪਿਆ ਵੀ ਲੋਕ ਘਟ ਗਏ, ਡਰ ਗਏ, ਜਾਣੀ ਕਿ ਉਹ ਪਖੰਡਵਾਦ ਸੀ, ਉਹ ਉਦੋਂ ਪਖੰਡਵਾਦ ਨਾਲ ਜੁੜਦਾ ਸੀ।
ਨਾ ਨਾ, ਇਹ ਇਹ ਜਿਹਾ ਨਹੀਂ, ਇੱਥੇ ਕੋਈ ਵੀ ਮੈਟਰ ਹੀ ਨਹੀਂ ਹੈਗਾ। ਇਹ ਤਾਂ ਖਾਲੀ ਜ਼ਮੀਨੀ ਵਿਵਾਦ ਸੀਗਾ, ਜ਼ਮੀਨੀ ਵਿਵਾਦ ਸੀਗਾ। ਗੰਗਾ ਸਿੰਘ ਦਾ ਪੁੱਤਰ ਬਚਨ ਸਿੰਘ ਦਾ, ਉਸਨੇ
ਨਹੀਂ, ਉਹ ਪਾਸਟਰ ਦੇ ਜੇਲ੍ਹ ਜਾਣ ਤੋਂ ਬਾਅਦ ਘਟਿਆ ਕੰਮ, ਫਰਕ ਪਿਆ, ਰੁਕ ਗਿਆ?
ਨਹੀਂ ਨਹੀਂ ਨਹੀਂ, ਉਹਦਾ ਜਿਹੜਾ ਸਤਨਾਮ ਪ੍ਰਧਾਨ ਹੈਗਾ, ਅਸੀਂ ਤਾਂ ਉਹਦੀ ਮੇਨ ਮੁੱਦੇ ਤੇ ਗੱਲ ਇਹ ਲਿਆਉਂਦੇ ਆ ਵੀ ਜਦੋਂ ਸਤਨਾਮ ਪ੍ਰਧਾਨ ਹੈਗਾ ਉਹਨੂੰ ਸਦਾਇਆ ਜਾਂਦਾ ਉੱਥੇ ਪੀਲੀਭੀਤ ਚੋਂ, ਪੀਲੀਭੀਤ ਚੋਂ ਫਿਰ ਉਹਨੂੰ ਟਾਂਡੇ ਕਿਵੇਂ ਲਿਆਂਦਾ ਜਾਂਦਾ?
ਤੁਸੀਂ ਤੁਸੀਂ ਕਿਵੇਂ ਤਸਵੀਰਾਂ ਵੀ ਦਿਖਾਉਣਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇੱਥੋਂ ਦੇ ਜਿਹੜੇ ਪਰਿਵਾਰ ਨੇ, ਸਿੱਖ ਪਰਿਵਾਰ, ਉਹ ਰਹਿ ਰਹੇ ਨੇ। ਸਾਹਮਣੇ ਦੇਖ ਲਓ ਕਿ ਅੰਦਰ ਹੀ ਰਸੋਈ ਆ, ਅੰਦਰ ਹੀ ਭਾਂਡੇ ਪਏ ਨੇ, ਇੱਥੇ ਹੀ ਖਾਣਾ ਬਣਾਉਣਾ, ਇੱਥੇ ਹੀ ਸੌਣਾ। ਜਦੋਂ ਹਨੇਰੀ ਝੱਖੜ ਮੀਂਹ ਹਨੇਰੀ ਆਉਂਦਾ ਤਾਂ ਇਹਨਾਂ ਪਰਿਵਾਰਾਂ ਨੂੰ ਪਤਾ ਹੁੰਦਾ ਕਿ ਉਹ ਰਾਤ ਕਿਵੇਂ ਇਹਨਾਂ ਦੇ ਲਈ ਨਿਕਲਦੀ ਆ। ਇਹ ਸਿੱਖ ਪਰਿਵਾਰ ਨੇ ਜਿਹੜੇ ਇਸ ਸਮੇਂ ਅ, ਅਸੀਂ ਅ, ਟਾਟਰਗੰਜ ਦੇ ਵਿੱਚ ਪਹੁੰਚੇ ਹੋਏ ਆ, ਤਾਂ ਉਹ ਇਲਾਕਾ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੇ ਕੁ ਇੱਥੇ ਲੋਕਾਂ ਦੀ ਹਾਲਤ ਆ ਜਿਹੜੀ ਤਰਸਯੋਗ ਆ, ਕਿੰਨੀ ਕੁ ਅ, ਗਰੀਬੀ ਦੇ ਵਿੱਚੋਂ ਇਹ ਪਰਿਵਾਰ ਗੁਜ਼ਰ ਰਹੇ ਨੇ। ਤੇ ਦੂਜੇ ਪਾਸੇ ਜਦੋਂ ਨਦੀ ਕਹਿਰ ਬਰਸਾਉਂਦੀ ਆ ਤਾਂ ਇਹਨਾਂ ਦੇ ਘਰ ਡੁੱਬ ਜਾਂਦੇ ਨੇ। ਇਹਨਾਂ ਘਰਾਂ ਦੇ ਵਿੱਚ ਜਿਹੜੇ ਝੋਪੜੀਆਂ ਨੇ ਇਹ ਬਣੀਆਂ ਹੋਈਆਂ ਨੇ, ਤਾਂ ਇਹਨਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆਉਂਦਾ, ਤਾਂ ਫਿਰ ਇਹਨਾਂ ਨੂੰ ਆਪਣੀ ਜਾਨ ਬਚਾ ਕੇ ਇੱਥੋਂ ਭੱਜਣਾ ਪੈਂਦਾ ਹੈ। ਜਦੋਂ ਜਦੋਂ ਆਉਂਦੀ ਆ ਉਹ ਨਦੀ ਚੜ੍ਹ ਕੇ ਤਾਂ ਫਿਰ ਸਾਰੇ ਡੁੱਬ ਜਾਂਦੀਆਂ ਨੇ ਝੋਪੜੀਆਂ ਇਹ,
ਤੇ ਇੰਨੇ ਨਾ ਪਾਣੀ ਹੋ ਜਾਂਦਾ,
ਹਾਂਜੀ ਹਾਂਜੀ, ਸਭ ਡੁੱਬ ਜਾਂਦਾ, ਹਾਂ, ਸਭ ਡੁੱਬ ਜਾਂਦਾ ਜੀ ਸਰ।
ਸਮਾਨ ਡੁੱਬ ਜਾਂਦਾ।
ਹੋ ਜਾਂਦਾ।
ਹਾਂ, ਬਹੁਤ ਪਾਣੀ ਬਹੁਤ।
ਅਸੀਂ ਫਿਰ ਪੰਜਾਬ ਵੱਲ ਜਾਂ ਜਿਵੇਂ ਨਰਮਾ ਚੁਗਾਉਂਦਾ ਹੈ ਉਧਰ ਧਾਨ ਲੱਗਦੇ ਨੇ, ਉਧਰ ਚਲੇ ਜਾਂਦੇ ਹਾਂ, ਜੀਰੀ ਜੁਰੀ।
ਹਾਂਜੀ ਹਾਂਜੀ, ਨਰਮਾ ਚੁਗਣਾ, ਮਤਲਬ ਕੰਮ ਕਰਨ, ਜੀਰੀ ਜੂਰੀ ਲਾਉਣ ਜਾ ਵਗ ਜਾਈਦਾ ਇੱਥੋਂ ਦਾ ਵਿਕਾਸ।
ਬਿਲਕੁਲ। ਤੁਸੀਂ ਤੁਸੀਂ ਵੀ ਇਸ ਇਲਾਕੇ ਦੇ ਰਹਿਣ ਵਾਲੇ ਹੋ, ਬਹੁਤ ਗਰੀਬੀ ਆ ਨਾ, ਕੱਚੇ ਝੋਪੜੀਆਂ ਨੇ, ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ, ਅਸੀਂ ਅਸੀਂ ਵੀ ਇਸੇ ਇਲਾਕੇ ਦੇ ਰਹਿਣ ਵਾਲੇ ਹਾਂ। ਬਹੁਤ ਗਰੀਬੀ ਹੈ ਸਾਡੀ। ਇੱਕ ਕੱਚੀ ਜ਼ਮੀਨ ਹੈਗੀ ਇੱਥੇ, ਸਾਡੇ ਪੱਟੇ ਨਹੀਂ ਹਨ। ਉਹ ਦੂਜਾ ਨੰਬਰ ਸਾਡਾ ਇੱਥੇ ਇੱਕ ਕੋਈ ਡਿਗਰੀ ਕਾਲਜ ਨਹੀਂ ਹੈ ਸਾਡੇ ਖੇਤਰ ਦੇ ਵਿੱਚ।
ਜਿੰਨਾ ਸਾਡੇ ਚੌਦਾਂ ਪਿੰਡ ਪੈ ਜਾਂਦੇ ਨਾ, ਬਾਈ ਤੇਈ ਹਜ਼ਾਰ ਸਾਡੀ ਆਬਾਦੀ ਹੈਗੀ ਹੈ।
ਨਹੀਂ, ਸਹੀ ਸੀ ਦੱਸ ਨਾ, ਪੱਕੀ ਜ਼ਮੀਨ ਆਪਣੀ ਪੰਜ ਸੌ ਕਿੱਲਾ ਹੈ।
ਹਾਂ, ਪੱਕੀ ਹਾਂ, ਪੱਕੀ ਜ਼ਮੀਨ ਵੀ ਨਹੀਂ ਹੈ, ਖਾਲੀ ਕੱਚੀ ਛੱਬੀ ਤਿੰਨ ਹਜ਼ਾਰ ਏਕੜ ਹੈਗੀ ਹੈ, ਜਿਹਦੇ ਵਿੱਚ ਸਾਡੇ ਕਿਸਾਨ ਬਹੁਤ ਬਹੁਤ ਹੀ ਦੁਖੀ ਹੈ। ਹੋਰ ਡਿਗਰੀ ਕਾਲਜ ਵੀ ਨਹੀਂ, ਨਾ ਕੋਈ ਹਸਪਤਾਲ ਹੈ, ਨਾ ਕੋਈ ਸਰਕਾਰੀ ਸੁਵਿਧਾ ਨਹੀਂ ਹੈ ਇੱਥੇ। ਹਾਂ, ਕੱਚੇ ਪਹਿਲਾਂ ਸੱਟੇ ਚੱਲਦੇ ਸਨ।
ਕੱਚੇ ਸੱਟੇ ਬੰਦ ਹੋ ਗਿਆ।
ਇੱਥੇ, ਇਸੇ ਜ਼ਮੀਨ ਤੇ ਸਾਡੇ ਸੱਟੇ ਚੱਲਦੇ ਸਨ। ਗੰਨਾ ਸੰਪੂਰਨਾ ਨਗਰ ਮਿਲ, ਚੀਨੀ ਮਿਲ ਦੇ ਵਿੱਚ ਜਾਂਦਾ ਸੀ। ਜਦੋਂ ਤੋਂ ਸੱਟਾ ਸੱਟੇ ਬੰਦ ਹੋ ਗਏ ਨੇ, ਉਸ ਉਸ ਸਮੇਂ ਦੀ ਸਾਡੀ ਜ਼ਮੀਨਾਂ ਦੀ ਵੈਲਿਊ ਵੀ ਕਮ ਘਟ ਗਈ ਹੈ ਜੀ।
ਬਿਲਕੁਲ, ਤਾਂ ਤੁਹਾਨੂੰ ਗਰਾਊਂਡ ਤੇ ਜ਼ਮੀਨੀ ਹਕੀਕਤ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਸਿੱਖ ਪਰਿਵਾਰ ਨੇ ਜਿਹੜੀ ਆਪਣੀ ਜ਼ਿੰਦਗੀ ਬਤੀਤ।